ਭਰਾਵੋ, ਬਹੁਤ ਨੁਕਸਾਨ ਆ, ਬਹੁਤ ਝਖੇੜਾ। ਸਰਦੂਲਗੜ੍ਹ 11/5/2025। ਝਖੇੜਾ ਵੀ ਬਹੁਤ ਆਇਆ, ਭੰਨ ਤੇ ਦਰਖਤ ਦਰੁਖਤ ਤੇ ਗੜੇ ਵੀ ਬਹੁਤ ਆ।
ਸਾਡੇ ਖਾਲਾ ਬਾਈ ਬਾਲਟੀਆਂ ਉੱਠ ਗਈਆਂ, ਮੈਂ ਕਿਹਾ ਰਹਿਣ ਦੇ ਬਾਲਟੀਆਂ ਨੂੰ, ਭਾਵੇਂ ਬਾਲਟੀ
ਗੜੇ ਬਹੁਤ ਝਖੇੜਾ ਗਾ। ਦਾਤਾ ਸੁੱਖੀ ਰੱਖੇ ਸਾਰੇ ਭੈਣ ਭਰਾ ਵੀਰਾਂ ਤੇ। ਮਿਰਚ ਦਾ ਵੀ ਬਹੁਤ ਨੁਕਸਾਨ ਆ ਵੀਰੋ, ਬਹੁਤ ਨੁਕਸਾਨ ਆ। ਆਹ ਬਕਰੈਣ ਆ ਪਏ ਆ ਤਣੇ ਕੱਢੇ ਹੈਂ। ਗੜੇ ਦੇਖੋ ਤੁਸੀਂ, ਇੰਨੇ ਦਰਖਤ ਲੱਗੇ ਸੀ ਇੱਥੋਂ, ਸਾਰੇ ਬੱਚੇ ਬੁੱਚੇ ਸਿੱਟ ਤੇ ਕਬੂਤਰਾਂ ਕਬਾਤਰਾਂ ਦੇ। ਇੱਥੇ ਆ ਕੇ ਤਕਦੀਰਾਂ ਹਰਦੀਆਂ ਨੇ। ਮਿਰਚ ਦੀ ਤੁੜਾਈ ਚੱਲੀ ਜਾਂਦੀ ਸੀਗੀ, ਸਾਰੇ ਖੜੇ ਆ, ਮਿਰਚ ਤੋੜੀ ਜਾਂਦੇ ਸੀ। ਪੂਰਾ ਫਲ ਲੱਗਿਆ ਸੀ ਮਿਰਚ ਤੇ, ਭੰਨ ਤੇ ਟਾਹਣੇ ਟੂਹਣੇ ਸਾਰੇ।
ਗੜੂ ਪੱਟਤਾ ਤਾਂ।